ਚੋਰ ਪਿੰਡ ਦੇ ਵਿੱਚ ਹਥਿਆਰਾਂ ਨਾਲ ਲੈਸ ਹੋ ਕੇ ਘੁੰਮ ਰਹੇ ਨੇ ਤੇ ਸੀਸੀਟੀਵੀ ਵੀਡੀਓਜ਼ ਦੇ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਇਹ ਹਥਿਆਰਾਂ ਨਾਲ ਲੈਸ ਹੋ ਕੇ ਮੰਦਰਾਂ ਤੇ ਗੁਰਦੁਆਰਿਆਂ ਦੇ ਵਿੱਚ ਚੋਰੀਆਂ ਕਰ ਰਹੇ ਨੇ ਤੇ ਇਹਨਾਂ ਚੋਰਾਂ ਵੱਲੋਂ ਕੋਆਪਰੇਟਿਵ ਬੈਂਕ ਸੁਸਾਇਟੀ ਨੂੰ ਵੀ ਨਿਸ਼ਾਨਾ ਬਣਾਇਆ ਜਾਂਦਾ ਹੈ ਤੇ ਇਸ ਦੇ ਚਲਦੇ ਪਿੰਡ ਦੇ ਲੋਕ ਖੌਫ ਦੇ ਵਿੱਚ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਪਿੰਡ ਦੇ ਵਿੱਚ ਚੋਰਾਂ ਦੀਆਂ ਡਾਰਾਂ ਘੁੰਮ ਰਹੀਆਂ ਨੇ। ਇਸ ਦੇ ਚਲਦੇ ਉਹ ਪਿੰਡ ਦੇ ਵਿੱਚ ਹੁਣ ਠੀਕਰੀ ਪਹਿਰਾ ਲਗਾਉਣਾ ਸ਼ੁਰੂ ਕਰਨਗੇ। ਮਾਮਲਾ ਹੁਸ਼ਿਆਰਪੁਰ ਦੇ ਪਿੰਡ ਚਗਰਾਂ ਦਾ ਹੈ, ਜਿੱਥੇ ਕਿ ਸਰਪੰਚ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਚੋਰਾਂ ਵੱਲੋਂ ਹਜ਼ਾਰਾਂ ਰੁਪਏ ਦੀ ਚੋਰੀ ਕੀਤੀ ਗਈ ਹੈ ਤੇ ਹੁਣ ਉਹਨਾਂ ਵੱਲੋਂ ਠੀਕਰੀ ਪਹਿਰਾ ਪਿੰਡ ਦੇ ਵਿੱਚ ਲਗਾਇਆ ਜਾਏਗਾ।
ਸਾਡੇ ਪਿੰਡ ਤੋਂ ਜਿੱਦਾਂ ਪਿਛਲੇ ਦੋ ਦਿਨ ਤੋਂ ਲਗਾਤਾਰ ਰਾਤ ਨੂੰ ਬੰਦੇ ਆ ਰਹੇ ਨੇ ਪਿੰਡ ਵਿੱਚ ਅਤੇ ਸਾਡੇ ਦੋ ਪਿੰਡ ਦੇ ਗੁਰਦੁਆਰਾ ਸਾਹਿਬ ਉਹਨੇ ਚੋਰੀ ਦੀ ਉਹ ਕੀਤੀ ਹੈ ਅਤੇ ਇੱਕ ਸਾਡੇ ਪਿੰਡ ਸੁਸਾਇਟੀ ਹੈ ਕੋਪਰੇਟ ਬੈਂਕ, ਉੱਥੇ ਵੀ ਉਹਨੇ ਰਾ ਚੋਰੀ ਕੀਤੀ ਹੈ ਉੱਥੇ ਰਾਤ। ਹਾਂਜੀ।
ਕਿ ਸੀਸੀਟੀਵੀ ਦੇ ਵਿੱਚ ਕੀ ਨਜ਼ਰ ਆ ਰਿਹਾ ਜੀ?
ਸਰ, ਉਹਦੇ ਵਿੱਚ ਤਾਂ ਉਹ ਬੰਦੇ ਪੰਜ ਜਿੱਦਾਂ ਨਜ਼ਰ ਆ ਰਹੇ ਨੇ ਅਤੇ ਉਹ ਬਿਲਕੁਲ ਐਨ ਬੇਖੌਫ ਘੁੰਮਦੇ ਪਏ ਆ। ਉਹਨੇ ਸਮਾਨ ਜਿੱਦਾਂ ਇੱਥੋਂ ਗੱਲਾ ਸਾਹਿਬ ਇੱਕ ਚੱਕਿਆ ਗੁਰਦੁਆਰਾ ਸਾਹਿਬ ਤੋਂ ਅਤੇ ਸੁਸਾਇਟੀ ਵਿੱਚ ਕਾਫੀ ਨੁਕਸਾਨ ਕੀਤਾ, ਜਿੱਦਾਂ ਉਹਨੇ ਸੀ ਸੀ ਟੀ ਕੈਮਰੇ ਭੰਨੇ ਨੇ ਉੱਥੇ। ਹਾਂਜੀ, ਅਤੇ ਉੱਥੋਂ ਦਸ ਗਿਆਰਾਂ ਹਜ਼ਾਰ ਰੁਪਈਆ ਕੱਢ ਕੇ ਲੈ ਕੇ ਗਏ ਅੰਦਰੋਂ।
ਤੇ ਕਿੰਨੇ ਗੁਰੂ ਘਰਾਂ ਦੇ ਵਿੱਚ ਉਹਨਾਂ ਨੇ ਇਹ ਘਟਨਾ ਕੀਤੀ?
ਸਰ, ਦੋ ਗੁਰੂ ਘਰ ਹੈ।
ਠੀਕ ਹੈ, ਤੇ ਟੋਟਲ ਕਿੰਨਾ ਕੁ ਨੁਕਸਾਨ ਹੋਇਆ ਜੀ ਹੁਣ ਤੱਕ?
ਹਾਂਜੀ। ਸਰ, ਟੋਟਲ ਲਗਭਗ ਪੰਦਰਾਂ ਵੀਹ ਹਜ਼ਾਰ ਰੁਪਏ ਦਾ ਨੁਕਸਾਨ ਹੋ ਗਿਆ ਗੁਰ ਦੋਨਾਂ ਗੁਰੂ ਘਰਾਂ ਵਿੱਚ।
ਦੋਵਾਂ ਗੁਰੂ ਘਰਾਂ 'ਚੋਂ। ਤੇ ਜੀ ਸੀਸੀਟੀਵੀ ਕਿੰਨੇ ਕੁ ਭੰਨੇ ਆ ਜੀ?
ਹਾਂਜੀ। ਸੀ ਸੀ ਟੀ ਕੈਮਰੇ ਸਰ ਉਹ ਸੁਸਾਇਟੀ ਦੇ ਭੰਨੇ ਆ ਉਹਨੇ।
ਓਕੇ।
ਹਾਂਜੀ।
ਤੇ ਥਾਣਾ ਕਿਹੜਾ ਲੱਗਦਾ ਜੀ ਤੁਹਾਨੂੰ?
ਸਰ, ਚੱਬੇਵਾਲ।
ਤੋਂ ਜਾਣਕਾਰੀ ਦੇ ਦਿੱਤੀ ਹੈ ਪੁਲਿਸ ਨੂੰ ਜੀ?
ਸਰ, ਹਾਂਜੀ, ਦੇ ਦਿੱਤੀ ਸੀ।
ਤੇ ਅੱਜ ਹੁਣ ਤੁਸੀਂ ਮੀਟਿੰਗ ਕੀਤੀ ਹੈ ਜੀ, ਕੀ ਫੈਸਲਾ ਲਿਆ ਗਿਆ ਇਸ ਮੀਟਿੰਗ ਦੇ ਵਿੱਚ?
ਸਰ, ਆਪਾਂ ਇਸ ਪਿੰਡ ਵਿੱਚ ਇਹੀ ਫੈਸਲਾ ਲਿਆ ਕਿ ਆਪਾਂ ਅੱਜ ਤੋਂ ਰਾ ਪਿੰਡ ਵਿੱਚ ਠੀਕਰੀ ਪਹਿਰਾ ਸ਼ੁਰੂ ਕਰਾਂਗੇ ਪਿੰਡ ਦੇ ਵਿੱਚ।
ਲਗਾਤਾਰ ਹੀ ਭਾਜੀ ਦੋ ਤਿੰਨ ਦਿਨ ਤੋਂ ਜਾਣੀ ਕਿ ਚੋਰ ਬੇਖੌਫ ਘੁੰਮ ਰਹੇ ਆ। ਪਹਿਲਾਂ ਸਾਡੇ ਜਿਹੜਾ ਪਾਣੀ ਪੀਣ ਵਾਲਾ ਉੱਥੋਂ ਜਿਹੜੀ ਤਾਰ ਇੱਕ ਸੌ ਵੀਹ ਕੁ ਮੀਟਰ ਦੀ ਕਰੀਬ ਤਾਰ ਇਹ ਨਹੀਂ ਉਹ ਉਹ ਕੱਟ ਕੇ ਲੈ ਗਏ, ਤਾਂ ਚਲੋ ਤਾਰ ਦੀ ਆਪਾਂ ਲਿਆ ਕੇ ਨਵੀਂ ਪਾ ਤੀ। ਉਸ ਤੋਂ ਬਾਅਦ ਦੋ ਗੁਰਦੁਆਰਾ ਸਾਹਿਬ ਨਿਸ਼ਾਨਾ ਬਣਾਇਆ ਅਤੇ ਇੱਕ ਜਿਹੜੀ ਕੋਆਪਰੇਟਿਵ ਸੁਸਾਇਟੀ ਉਹਦਾ ਨਿਸ਼ਾਨਾ ਬਣਾਇਆ ਉਹਨਾਂ ਨੂੰ। ਅਤੇ ਗੁਰਦੁਆਰਾ ਸਾਹਿਬ ਜਿਹੜਾ ਸਿੰਘ ਸਭਾ ਗੁਰਦੁਆਰਾ ਸਾਹਿਬ, ਉੱਥੋਂ ਜਿਹੜਾ ਉੱਥੇ ਗੱਲਾ ਸੀਗਾ ਪਿਆ, ਆਪਣੇ ਗੁੱਲਕ ਸੀਗੀ, ਉਹ ਗੁੱਲਕ ਜਿਹੜੀ ਆ ਉਹ ਚੱਕ ਕੇ ਲੈ ਗਏ ਉੱਥੋਂ। ਅਤੇ ਉਸ ਤੋਂ ਬਾਅਦ ਗੁਰਦੁਆਰਾ ਸੇਵਾ ਸਿੰਘ ਦੇ ਗੁਰਦੁਆਰੇ ਗਏ, ਉੱਥੇ ਵੀ ਜਾਣੀ ਕਿ ਰੁਮਾਲਾ ਸਾਹਿਬ ਐਰਾ ਵਗੈਰਾ ਸਾਰੇ ਖਿਲਾਰ ਦਿੱਤੇ ਉਹਨੇ, ਤਾਂ ਕੋਈ ਨੁਕਸਾਨ ਜਾਣੀ ਕਿ ਗੁਰਦੁਆਰੇ ਨਹੀਂ ਕੀਤਾ।
ਹਥਿਆਰ ਕਿਹੜੇ ਕਿਹੜੇ ਨਜ਼ਰ ਆ ਰਹੇ ਸੀਸੀਟੀਵੀ?
ਹਥਿਆਰ ਉਹਨਾਂ ਕੋਲ ਭਾਜੀ ਜੇ ਕੋ ਇਸ ਵੇਲੇ ਜਿਹੜੇ ਉਹਨਾਂ ਕੋਲ ਹਥਿਆਰ ਸੀਗੇ, ਜਿਹੜੇ ਸੀ ਸੀ ਟੀ ਵੀ ਕੈਮਰੇ 'ਚ ਵੱਜਦੇ, ਖੰਡੇ ਆ, ਕਿਰਪਾਨਾਂ ਆ, ਅਤੇ ਹੋ ਸਕਦਾ ਉਹਨਾਂ ਕੋਲ ਆਪਣੇ ਵੈਪਨ ਵੀ ਹੋਣ ਜਾਂ ਡੱਬ 'ਚ ਲਾਏ ਹੋਣ ਜਾਂ ਰੱਖੇ ਹੋਣ ਆਪਣੇ ਕੋਲ। ਅਤੇ ਜਿਹੜੀ ਉਹਨੇ ਆਪਣੀ ਪਿੱਠ ਦੇ ਉੱਪਰ ਇਸ ਹਿਸਾਬ ਨਾਲ ਹਥਿਆਰ ਬੰਨੇ ਹੋ ਆ ਵੀ ਜਿੱਦਾਂ ਆਪਾਂ ਇੱਕ ਜੰਗ ਦੇ ਮੈਦਾਨ ਦੇ ਵਿੱਚ ਫੌਜੀ ਜਾਣਾ, ਉਦੋਂ ਉਸ ਹਿਸਾਬ ਨਾਲ ਉਹਨੇ ਹਥਿਆਰ ਬੰਨ੍ਹ ਕੇ ਲੱਗੇ ਉਹ ਰੱਖੇ ਹੋਆ ਜੀ। ਕਟਰ ਐਰਾ ਵਗੈਰਾ ਉਹ ਮਤਲਬ ਇੱਕ ਮਿੰਟ ਲਾਉਂਦੇ ਆ ਕਟਰ, ਜਿਹੜਾ ਲੋਕ ਵੱਢ ਕੇ ਪਰੇ ਛੱਡ ਦਿੰਦੇ ਆ ਅਤੇ ਨਾਲ ਹੀ ਐਂਟਰੀ ਕਰ ਜਾਂਦੇ ਅੰਦਰ।
ਰਾਤ ਕੀ ਗੱਲਬਾਤ ਹੋਈ ਸੀ ਕਹਿੰਦੇ ਕਿ?
Jagbani ਟੀਵੀ ਲਈ ਅਨਿਕੇਤ ਸ਼ਰਮਾ ਦੀ ਰਿਪੋਰਟ।